ਬੀਤੇ ਕੁਝ ਦਿਨਾਂ ਤੋਂ ਪੰਜਾਬ ਸਮੇਤ ਪੂਰਾ ਉੱਤਰੀ ਭਾਰਤ ਸੰਘਣੀ ਧੁੰਦ ਦੀ ਚਾਦਰ ਹੇਠ ਹੈ, ਜਿਸ ਨਾਲ ਆਵਾਜਾਈ ਅਤੇ ਜਨਜੀਵਨ ਨੂੰ ਬ੍ਰੇਕਾਂ ਲੱਗ ਗਈਆਂ ਨੇ, ਰਫ਼ਤਾਰ ਧੀਮੀ ਕਰ ਦਿੱਤੀ ਹੈ, ਵਿਜ਼ੀਬਿਲਟੀ ਬਿਲਕੁਲ ਜ਼ੀਰੋ ਹੋ ਕੇ ਰਹਿ ਗਈ ਹੈ। ਗੱਡੀਆਂ ਚਲਾਉਣ ਵਾਲਿਆਂ ਨੂੰ, ਦੁਪਹੀਆ ਵਾਹਨਾਂ ਵਾਲਿਆਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਵਾਸਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਲਾਈਟਾਂ ਜਗਾ ਕੇ ਰੱਖਣੀਆਂ ਪੈ ਰਹੀਆਂ ਨੇ, ਤਾਂ ਵੀ ਕੁਝ ਨਜ਼ਰ ਨਹੀਂ ਆ ਰਿਹਾ। ਉੱਥੇ ਹੀ ਸੰਘਣੀ ਧੁੰਦ ਦੇ ਚਲਦਿਆਂ ਸੜਕੀ ਹਾਦਸੇ ਵੀ ਲਗਾਤਾਰ ਵੱਧ ਰਹੇ ਨੇ, ਜਿਸ ਤਹਿਤ ਨਾਭਾ ਟ੍ਰੈਫਿਕ ਪੁਲਿਸ ਦੇ ਵੱਲੋਂ ਵਹੀਕਲਾਂ ਦੇ ਉੱਤੇ ਰਿਫਲੈਕਟਰ ਲਗਾ ਕੇ ਲੋਕਾਂ ਨੂੰ ਜਾਗਰਿਤ ਕੀਤਾ ਜਾ ਰਿਹਾ ਹੈ ਕਿ ਵੱਧ ਤੋਂ ਵੱਧ ਰਿਫਲੈਕਟਰ ਆਪਣੇ ਵਹੀਕਲ ਤੇ ਲਗਾਏ ਜਾਣ, ਆਪ ਵੀ ਬਚੋ ਅਤੇ ਦੂਜਿਆਂ ਨੂੰ ਵੀ ਬਚਾਓ। ਇਸ ਮੌਕੇ ਤੇ ਨਾਭਾ ਟ੍ਰੈਫਿਕ ਪੁਲਿਸ ਦੇ ਇੰਚਾਰਜ ਬਲਜੀਤ ਸਿੰਘ ਨੇ ਕਿਹਾ ਕਿ ਸੰਘਣੀ ਧੁੰਦ ਦੇ ਚੱਲਦਿਆਂ ਰੋਜ਼ਾਨਾ ਹੀ ਸੜਕੀ ਹਾਦਸਿਆਂ ਵਿੱਚ ਵਾਧਾ ਹੋ ਰਿਹਾ ਹੈ, ਜਿਸ ਨੂੰ ਵੇਖਦਿਆਂ ਹੋਇਆਂ ਅੱਜ ਅਸੀਂ ਵੱਖ-ਵੱਖ ਵਹੀਕਲਾਂ ਤੇ ਰਿਫਲੈਕਟਰ ਲਗਾ ਰਹੇ ਹਾਂ ਅਤੇ ਲੋਕਾਂ ਨੂੰ ਸੁਚੇਤ ਵੀ ਕਰ ਰਹੇ ਹਾਂ ਕਿ ਉਹ ਸੰਘਣੀ ਧੁੰਦ ਦੇ ਚੱਲਦਿਆਂ ਆਪੋ ਆਪਣੀਆਂ ਗੱਡੀਆਂ ਨੂੰ ਹੌਲੀ ਚਲਾਉਣ, ਕਿਉਂਕਿ ਗੱਡੀ ਚਲਾਉਣ ਸਮੇਂ ਆਪਾਂ ਇਕੱਲੇ ਨਹੀਂ ਜਾ ਰਹੇ ਹੁੰਦੇ, ਆਪਣੇ ਨਾਲ ਪਰਿਵਾਰ ਵੀ ਹੁੰਦਾ ਹੈ। ਆਪ ਬਚੋ ਅਤੇ ਦੂਸਰਿਆਂ ਨੂੰ ਵੀ ਬਚਾਓ। ਜਿਸ ਦੇ ਚੱਲਦਿਆਂ ਅਸੀਂ ਵੱਖ-ਵੱਖ ਵਹੀਕਲਾਂ ਤੇ ਅੱਜ ਰਿਫਲੈਕਟਰ ਲਗਾ ਕੇ ਲੋਕਾਂ ਨੂੰ ਜਾਗਰਿਤ ਅਤੇ ਸੁਚੇਤ ਕੀਤਾ ਹੈ, ਕਿਉਂਕਿ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ। ਇਸ ਮੌਕੇ ਤੇ ਟਰਾਲੀ ਟਰੈਕਟਰ ਚਾਲਕ, ਟਰੱਕ ਚਾਲਕ ਅਤੇ ਰਾਹਗੀਰਾਂ ਨੇ ਦੱਸਿਆ ਕਿ ਨਾਭਾ ਟ੍ਰੈਫਿਕ ਦੇ ਵੱਲੋਂ ਸੰਘਣੀ ਧੁੰਦ ਦੇ ਚੱਲਦਿਆਂ ਵੱਖ-ਵੱਖ ਵਹੀਕਲਾਂ ਤੇ ਰਿਫਲੈਕਟਰ ਲਗਾਏ ਗਏ ਹੈ ਤਾਂ ਜੋ ਕੋਈ ਵੀ ਸੜਕੀ ਹਾਦਸਾ ਨਾ ਵਾਪਰੇ, ਕਿਉਂਕਿ ਲਗਾਤਾਰ ਪੰਜਾਬ ਭਰ ਦੇ ਵਿੱਚ ਸੰਘਣੀ ਧੁੰਦ ਪੈ ਰਹੀ ਹੈ, ਜਿਸ ਕਰਕੇ ਹਾਦਸਿਆਂ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ। ਇਹ ਰਿਫਲੈਕਟਰ ਲਗਾਉਣ ਦੇ ਨਾਲ ਹਾਦਸਿਆਂ ਤੋਂ ਬਚਾਅ ਕੀਤਾ ਜਾ ਸਕਦਾ ਹੈ। ਨਾਭਾ ਤੋਂ ਭੁਪਿੰਦਰ ਸਿੰਘ ਦੀ ਰਿਪੋਰਟ।
ਇਹ ਜਿਹੜੀ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ, ਜਿਸ ਕਰਕੇ ਅਸੀਂ ਹੁਣ ਰਿਫਲੈਕਟਰ ਲਾ ਰਹੇ ਹਾਂ ਗੱਡੀਆਂ 'ਤੇ, ਜਿਵੇਂ ਆ ਵੀਰ ਟਰਾਲੀ ਲੈ ਕੇ ਆਇਆ। ਇਹਦੇ ਨਾਲ ਇਹ ਲਾਉਣ ਨਾਲ ਇਹ ਹੈ ਵੀ ਐਕਸੀਡੈਂਟ ਦਾ ਹੋਣ ਦਾ ਘੱਟ ਚਾਂਸ ਨੇ, ਕਿਉਂਕਿ ਦੂਰੋਂ ਮਤਲਬ ਇਹ ਚਮਕਦਾ। ਬਾਕੀ ਅਸੀਂ ਤਾਂ ਜਿੰਨੇ ਵੀ ਟਰੱਕ ਡਰਾਈਵਰ ਭਰਾ ਨੇ ਜਾਂ ਕੋਈ ਵੀ ਆ, ਇਹਨਾਂ ਨੂੰ ਬੇਨਤੀ ਕਰਦੇ ਆ ਵੀ ਇਹ ਹੌਲੀ ਚੱਲੋ, ਧੁੰਦ ਬਹੁਤ ਜ਼ਿਆਦਾ ਹੈ, ਜਿਹਦੇ ਨਾਲ ਤੇਜ਼ੀ ਨਾਲ ਕੋਈ ਨੁਕਸਾਨ ਹੋ ਜਾਂਦਾ ਹੈ। ਕਈ ਵਾਰ ਪਰਿਵਾਰ ਬੈਠਾ ਹੁੰਦਾ ਗੱਡੀ 'ਚ, ਕੋਈ ਵੀ ਮੋਟਰਸਾਈਕਲ ਵਹੀਕਲ 'ਤੇ ਜਾ ਰਿਹਾ। ਮੈਂ ਤਾਂ ਇਹਨਾਂ ਨੂੰ ਇਹ ਸੰਦੇਸ਼ ਦਊਂਗਾ ਜੀ ਵੀ ਧੁੰਦ ਬਹੁਤ ਜ਼ਿਆਦਾ, ਆਰਾਮ ਨਾਲ ਚੱਲੋ। ਬਾਕੀ ਜਿਹੜਾ ਸਾਡਾ ਉਪਰਾਲਾ ਅਸੀਂ ਕਰ ਰਹੇ ਹਾਂ, ਰਿਫਲੈਕਟਰ ਲਾ ਰਹੇ ਹਾਂ ਗੱਡੀਆਂ ਦੇ ਰੋਕ ਕੇ, ਇਹਨਾਂ ਨੂੰ ਸੁਝਾਅ ਵੀ ਦੇ ਰਹੇ ਹਾਂ ਜੀ। ਹਾਂ, ਮੈਂ ਨਾ ਜੀ ਇੱਥੇ ਬੋਰਡ ਲਾਏ ਸੀਗੇ, ਇੱਥੇ ਰੱਖੇ ਸੀ, ਜਿਹੜੇ ਐਕਸੀਡੈਂਟ ਹੋਣ ਤੋਂ ਕਾਰਨ ਜਿਵੇਂ ਚੌਕ ਪੈਂਦਾ ਜਾਂ ਹਸਪਤਾਲ ਰੋਡ ਨੂੰ ਜਾਂਦੇ ਹਾਂ ਆਪਾਂ। ਮੈਂ ਤੁਹਾਡੇ ਰਾਹੀਂ ਇੱਕ ਮੇਰੇ ਜਿਹੜੇ ਭਰਾ ਨੇ ਜਿਹੜੇ ਹਸਪਤਾਲ ਆਉਂਦੇ ਨੇ, ਕੋਈ ਵੀ ਗੱਡੀ ਜਿਹੜਾ ਵਿਚਾਲੇ ਲਾ ਕੇ ਚਲਿਆ ਜਾਂਦਾ, ਮੈਂ ਪ੍ਰੈਸ ਰਾਹੀਂ ਤੁਹਾਡੇ ਰਾਹੀਂ ਬੇਨਤੀ ਕਰਦਾ ਉਹਨਾਂ ਨੂੰ ਵੀ ਗੱਡੀ ਆਪਣੀ ਹਸਪਤਾਲ 'ਚ ਪਾਰਕਿੰਗ ਬਹੁਤ ਆ, ਉੱਥੇ ਗੱਡੀ ਲਾਓ, ਕਿਉਂਕਿ ਇੱਧਰ ਨੂੰ ਐਂਬੂਲੈਂਸ ਜਾਂਦੀ ਹੈ, ਐਂਬੂਲੈਂਸ ਜਾਣ ਨਾਲ ਦਿੱਕਤ ਹੁੰਦੀ ਹੈ, ਉਹ 'ਚ ਮਰੀਜ਼ ਹੁੰਦਾ। ਅਤੇ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਬਹੁਤ ਖੁੱਲ੍ਹੀ ਪਾਰਕਿੰਗ ਉੱਥੇ ਲਾਓ। ਅਗਰ ਜੇ ਤੁਸੀਂ ਇੱਥੇ ਸਾਡਾ ਕਹਿਣਾ ਨਹੀਂ ਮੰਨੋਗੇ, ਅਸੀਂ ਬੋਰਡ ਵੀ ਲਾਏ ਨੇ ਉੱਥੇ, ਜੇ ਕਹਿਣਾ ਨਹੀਂ ਮੰਨੋਗੇ ਤਾਂ ਮੈਂ ਚਲਾਨ ਕਰੂੰਗਾ ਬਸ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਧੁੰਦ ਜਿਹੜੀ ਵਧੀ ਪਈ ਆ?
ਅਪੀ ਅਪੀਲ ਇਹੀ ਆ ਜੀ ਵੀ ਤੁਸੀਂ ਆਰਾਮ ਨਾਲ ਚੱਲੋ, ਹੌਲੀ ਚੱਲੋ, ਆਪਣੇ ਨਾਲ ਪਰਿਵਾਰ ਹੈ, ਬੱਚੇ ਨੇ, ਪੰਜ ਸੱਤ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ। ਸਭ ਤੋਂ ਕੀਮਤੀ ਆਪਣੀ ਜਾਨ ਹੈ। ਮੈਂ ਤਾਂ ਸਾਰਿਆਂ ਨੂੰ, ਡਰਾਈਵਰ ਭਰਾ ਨੂੰ, ਜਿਹੜਾ ਵੀ ਵਹੀਕਲ ਹੈ ਉਹਨੂੰ ਕਹਿੰਦਾ ਵੀ ਆਰਾਮ ਨਾਲ ਚੱਲੋ, ਪੰਜ ਚਾਰ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ, ਜਾਣਾ ਤਾਂ ਆਪਣੀ ਮੰਜ਼ਿਲ 'ਤੇ ਹੀ ਹੈ ਨਾ ਆਪਾਂ। ਜੇ ਆਪਣੇ ਨੁਕਸਾਨ ਹੋ ਗਿਆ ਫਿਰ ਆਪਾਂ ਕੀ ਕਰਾਂਗੇ।
ਜੋ ਟ੍ਰੈਫਿਕ ਪੁਲਿਸ ਦੇ ਵੱਲੋਂ ਰਿਫਲੈਕਟਰ ਲਾਏ ਜਾ ਰਹੇ, ਕੀ ਕਹਿਣਾ ਚਾਹੁੰਦੇ?
ਇਹ ਬਹੁਤ ਵਧੀਆ ਗੱਲ ਆ ਜੀ। ਧੁੰਦ ਬਹੁਤ ਜ਼ਿਆਦਾ ਪੈਂਦੀ ਹੈ, ਟ੍ਰੈਫਿਕ ਜ਼ਿਆਦਾ ਹੈਗੀ, ਇਹਦੇ ਨਾਲ ਐਕਸੀਡੈਂਟ ਦਾ ਬਹੁਤ ਜ਼ਿਆਦਾ ਬਚਾਅ ਗਾ। ਇਹ ਜਦੋਂ ਲਾਈਟਾਂ ਪੈਂਦੀਆਂ ਨੇ ਤਾਂ ਚਮਕਦਾ ਗਾ, ਤਾਂ ਐਕਸੀਡੈਂਟ ਤੋਂ ਖਤਰੇ ਤੋਂ ਬਚਦਾ ਜੀ। ਟ੍ਰੈਫਿਕ ਪੁਲਿਸ ਦਾ ਬਹੁਤ ਵਧੀਆ ਉਪਰਾਲਾ ਜੀ, ਜੋ ਇਹ ਆਪਣੀ ਸੇਵਾ ਕਰ ਰਹੇ ਨੇ।
ਤੁਸੀਂ ਕਿੱਥੋਂ ਆ ਰਹੇ ਹੋ?
ਮੈਂ ਧੂਰੀ ਤੋਂ ਆਇਆ ਜੀ, ਭੋਜੋ ਵਾਲੀ ਪਿੰਡ ਆ ਮੇਰਾ।
ਕਿੰਨੇ ਕੁ
ਕਿੰਨੀ ਕੁ ਧੁੰਦ ਆ ਜੀ?
ਧੁੰਦ ਬਹੁਤ ਜ਼ਿਆਦਾ ਜੀ, ਬਸ ਥੋੜ੍ਹਾ ਹੀ ਦੂਰ, ਇੱਕ ਕਿੱਲਾ ਕੁ ਅੱਗੇ ਦਿਖਦਾ ਨਹੀਂ, ਕੁਛ ਨਹੀਂ ਦਿਖਦਾ ਹੈਗਾ।
ਜਿਵੇਂ ਤੁਹਾਡੀ ਟਰਾਲੀ ਵੀ ਕਾਫੀ ਜਿਹੜੇ ਹੈਗੇ ਭਰੀ ਹੋਈ ਹੈ, ਐਕਸੀਡੈਂਟ ਹੋਣ ਦਾ ਵੀ ਡਰ ਆ, ਜਿਵੇਂ ਹੁਣ ਰਿਫਲੈਕਟਰ ਕਰਕੇ ਤਾਂ ਬਚਾਓ ਹੁੰਦੀ ਆ।
ਹਾਂਜੀ ਹਾਂਜੀ ਹਾਂ, ਇਹਦੇ ਨਾਲ ਬਚਾਓ ਆ। ਇਹ ਚਮਕਦਾ ਗਾ ਜਦੋਂ ਨਾ ਲਾਈਟ ਪੈਂਦੀ ਇਹਦੇ ਉੱਪਰ, ਰਾਤ ਨੂੰ ਵੀ ਜਦੋਂ ਹਨੇਰਾ ਹੁੰਦਾ ਗਾ ਤਾਂ ਇਹ ਚਮਕਦਾ, ਲਾਈਟ ਪੈਂਦੀ ਆ ਤਾਂ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਉਹ ਅੱਗੇ ਚੀਜ਼ ਜਾਂਦੀ ਆ।
ਜਿਹੜੇ ਹੋਰ ਲੋਕ ਨੇ ਉਹਨਾਂ ਨੂੰ, ਜਿਹੜੇ ਵਹੀਕਲ ਚੱਲ ਪਏ ਉਹਨਾਂ ਨੂੰ ਕੀ ਤੁਸੀਂ ਕਹਿਣਾ ਚਾਹੋਗੇ?
ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਵੀ ਸਾਰੇ ਹੀ ਉਰੇ ਖੜ੍ਹ ਕੇ ਨਾ ਵੀ ਆਪਣੇ ਪੁਲਿਸ ਵੀਰ ਸੇਵਾ ਕਰ ਰਹੇ ਨੇ ਕਿ ਤਾਂ ਉਹ ਲਵਾਓ ਸਾਰੇ, ਵਧੀਆ ਤੇ ਆਪਣੀ ਸੇਫਟੀ ਵਾਸਤੇ ਹੀ ਕੰਮ ਕਰ ਰਹੇ ਨੇ ਇਹ।
ਇਹਨਾਂ ਦੇ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਉਪਰਾਲਾ ਜੀ ਇਹਨਾਂ ਦਾ, ਜੋ ਰੋਕ ਕੇ ਮੈਂ ਵੀ ਆਪਣਾ ਸਪੈਸ਼ਲ ਰੋਕ ਕੇ ਲਵਾਇਆ ਇਹਨਾਂ ਤੋਂ।
ਤੇ ਇੱਥੋਂ ਦੇ ਜਿਹੜੇ ਪੁਲਿਸ ਮੁਲਾਜ਼ਮ ਨੇ, ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਇਹ ਸਾਡੀ ਸੇਫਟੀ ਵਾਸਤੇ ਹੀ ਲਾ ਰਹੇ ਨੇ ਤੇ ਮੇਰੀ ਸਾਰੇ ਡਰਾਈਵਰਾਂ ਨੂੰ, ਵੀਰਾਂ ਨੂੰ ਬੇਨਤੀ ਹੈ ਕਿ ਇਹ ਚੀਜ਼ ਜ਼ਰੂਰ ਲਵਾਓ। ਲਾਈਟ ਬੱਤੀ ਅਗਲੀਆਂ ਪਿਛਲੀਆਂ ਸਭ ਆਪਣੀਆਂ ਓਕੇ ਕਰਕੇ ਰੱਖੋ, ਇਹ ਆਪਣੀ ਸੇਫਟੀ ਵਾਸਤੇ ਹੀ ਹੈ।
ਤੁਸੀਂ ਕਿੱਥੇ ਤੁਸੀਂ ਕਿੱਥੇ ਜਾਣਾ ਸੀ ਲੈ ਕੇ?
ਮੈਂ ਹੁਣ ਰਾਜਪੁਰੇ ਜਾ ਰਿਹਾ ਜੀ ਲੈ ਕੇ ਇਹਨੂੰ। ਹਾਂਜੀ, ਸਾ- ਹਾਂ, ਸਾਡਾ ਫਰਜ਼ ਬਣਦਾ ਜੀ ਇਹ ਲਵਾਈਏ, ਇਹ ਤਾਂ ਸਾਡੀ ਸੇਫਟੀ ਵਾਸਤੇ ਹੈ ਜੀ।
ਤੁਹਾਡਾ ਵੀ ਫਰਜ਼ ਬਣਦਾ ਵੀ ਇਹ ਲਗਾਓ। ਹਾਂ,
ਤੇ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਰੋਕ ਕੇ ਜਿਹਨੂੰ ਨਹੀਂ ਪਤਾ ਵੀ ਉਹਨਾਂ ਨੂੰ ਦੱਸ ਰਹੇ ਨੇ ਵੀ ਭਾਈ ਇਹ ਚੀਜ਼ ਲਵਾ ਕੇ ਲੈ ਕੇ ਜਾਓ।
ਇਹਦੇ ਫਾਇਦੇ ਕੀ ਹੁੰਦੇ ਨੇ ਜਿਹੜੇ ਲਾਏ ਆ?
ਇਹਦੇ ਫਾਇਦੇ ਇਹ ਹੁੰਦੇ ਨੇ, ਗਾਹਾਂ ਵਾਲੇ ਆਉਣ ਵਾਲੇ ਬੰਦੇ ਨੂੰ ਵੀ ਧੁੰਦ ਦੇ ਵਿੱਚ ਦਿਖਦੇ ਵੀ ਹੈ ਜੀ, ਇਹ ਚਮਕ ਮਾਰਦੇ ਨੇ ਤੇ ਇਹ ਸੇਫਟੀ ਵਾਸਤੇ ਨੇ ਜੀ ਆਪਣੇ।
ਪੁਲਿਸ ਨੇ ਅੱਜ ਬਹੁਤ ਵਧੀਆ ਉਪਰਾਲਾ ਕੀਤਾ। ਸਾਡੇ ਨਾਭਾ ਦੀ ਪੁਲਿਸ ਆ ਬਹੁਤ ਵਧੀਆ ਕੰਮ ਕਰ ਰਹੀ ਆ ਤੇ ਟ੍ਰੈਫਿਕ ਚੱਲ ਰਹੀ ਆ ਤੇ ਲਾ ਰਹੇ ਨੇ ਆਪਣਾ ਜੋ ਵੀ ਉਪਰਾਲਾ ਕਰ ਰਹੇ, ਧੁੰਦ ਵਾਸਤੇ ਕਰ ਰਹੇ, ਲੋਕਾਂ ਦੀ ਸੇਫਟੀ ਵਾਸਤੇ ਕਰ ਰਹੇ ਨੇ ਤੇ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ।
ਇਸ ਨਾਲ ਐਕਸੀਡੈਂਟ ਦੇ ਕਾਰਨ ਵੀ ਯਾਨੀ ਕਿ ਘੱਟ ਪਊਗਾ, ਬਚਾਅ ਹੋਊਗਾ।
ਹਾਂਜੀ ਹਾਂਜੀ, ਬਹੁਤ ਫਰਕ ਪੈਂਦਾ ਇਸ ਚੀਜ਼ ਨਾਲ ਵੀ, ਬਹੁਤ ਜ਼ਿਆਦਾ ਫਰਕ ਪੈਂਦਾ, ਕਿਉਂਕਿ ਦੂਰ ਤੋਂ ਲਾਈਟਾਂ ਜਿਹੀਆਂ ਪੈਂਦੀਆਂ ਤੇ ਚੀਜ਼ ਚਮਕਦੀ ਆ ਤਾਂ ਪਤਾ ਲੱਗਦਾ ਕਿ ਹਾਂ ਵੀ ਕੋਈ ਚੀਜ਼ ਮੂਹਰੇ ਜਾ ਰਹੀ ਹੈ। ਇਸ ਕਰਕੇ ਬਹੁਤ ਇਸ ਚੀਜ਼ ਦਾ ਫਰਕ ਪੈਂਦਾ ਤੇ ਭਾਈ ਨੇ ਬਹੁਤ ਵਧੀਆ ਕੰਮ ਕੀਤਾ। ਸਾਡੀ ਪੁਲਿਸ ਜੋ ਨਾਭੇ ਦੀ ਟੀਮ ਹੈ ਸਾਡੀ, ਬਹੁਤ ਵਧੀਆ ਵਰਕ ਕਰ ਰਹੀ ਆ।
ਜਿਵੇਂ ਟਰਾਲੀਆਂ ਦੇ ਜ਼ਿਆਦਾ ਐਕਸੀਡੈਂਟ ਹੁੰਦਾ
ਹਾਂਜੀ, ਟਰਾਲੀਆਂ ਦੇ ਥੋੜ੍ਹਾ ਜਿਹਾ ਓਵਰਲੋਡ ਕਰ ਲੈਂਦੇ, ਤੁਹਾਨੂੰ ਪਤਾ ਹੈ ਗੰਨੇ ਵਗੈਰਾ ਰੱਖ ਲੈਂਦੇ, ਕੁਛ ਵੀ ਰੱਖ ਓਵਰਲੋਡ, ਕੋਈ ਚੀਜ਼ ਦਿਖਦੀ ਨਹੀਂ ਹੈਗੀ ਵਾਹਨ ਨੂੰ, ਤਾਂ ਫਿਰ ਵੀ ਸਾਡੇ ਇੱਧਰ ਪੁਲਿਸ ਟੀਮ ਸਾਡੀ ਵਰਕ ਬਹੁਤ ਵਧੀਆ ਕਰ ਰਹੀ ਆ।
ਰਿਫਲੈਕਟ।
ਦੋ ਟਰਾਲੀਆਂ ਰੋਕੀਆਂ, ਦੋਨਾਂ ਦੇ ਰਿਫਲੈਕਟਰ ਨਹੀਂ ਸੀਗੇ, ਇਸ ਕਰਕੇ ਵੀ ਹਾਦਸੇ ਵਾਪਰਦੇ ਜਾਂ।
ਹਾਂਜੀ ਹਾਂਜੀ, ਇਸ ਕਰਕੇ ਵਾਪਰਦਾ ਭਾਜੀ ਨੇ ਰੋਕੀ ਟਰਾਲੀ ਤੇ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਹੈ ਤੇ ਸਮਝਾਉਂਦੇ ਨੇ ਤੇ ਪਿਆਰ ਨਾਲ, ਘੱਟੋ ਘੱਟ ਪਿਆਰ ਨਾਲ ਹੀ ਡੀਲ ਕਰਦੇ ਨੇ। ਕੋਈ ਇੱਦਾਂ ਨਹੀਂ ਕੋਈ ਧੱਕਾਸ਼ਾਹੀ ਕਰਦੀ, ਪੁਲਿਸ ਨੂੰ ਬਦਨਾਮ ਕਰ ਦਿੰਦੇ ਨੇ ਕਿ ਪੁਲਿਸ ਧੱਕਾ ਕਰ ਰਹੀ ਹੈ। ਨਾ, ਪਿਆਰ ਨਾਲ ਡੀਲ ਕਰਦੇ ਨੇ ਤੇ ਪਿਆਰ ਨਾਲ ਤੋਰਦੇ ਨੇ। ਜੋ ਉਹਨਾਂ ਸੇਫਟੀ ਵਾਸਤੇ ਜੋ ਵੀ ਦੱਸਦੇ ਨੇ ਤਾਂ ਉਹਨਾਂ ਦੀ ਸੇਫਟੀ ਵਾਸਤੇ ਉਪਰਾਲਾ ਕਰਕੇ ਦੱਸਦੇ ਨੇ।
ਤੁਸੀਂ ਕਿੱਥੇ ਜਾ ਰਹੇ ਟਰਾਲੀ ਲੈ ਕੇ?
ਅਸੀਂ ਢੁੱਲੇ ਦਾ ਸਮਾਨ ਲੈਣ ਚੱਲੇ।
ਇਹ ਜਿਹੜੇ ਰਿਫਲੈ- ਕਾਫੀ ਧੁੰਦ ਆ ਅੱਜ, ਜਿਹੜੇ ਪੁਲਿਸ ਵੱਲੋਂ ਰਿਫਲੈਕਟਰ ਲਗਾਏ, ਕਿਸ ਤਰ੍ਹਾਂ ਦੇਖਦੇ ਹੋ?
ਨਾ, ਬਹੁਤ ਵਧੀਆ ਜੀ, ਕੰਮ ਕਰੀ ਗੱਲ ਗੱਡੀ ਆਉਂਦੀ ਪਤਾ ਲੱਗਦਾ ਜੀ। ਹਾਂ।
ਤੁਹਾਡੇ ਗੱਡੀ ਤੇ ਵੀ ਹੈਗੇ ਤਾਂ ਰਿਫਲੈਕਟਰ? ਹਾਂ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਬਾਬਤ ਜਿਹੜਾ ਪੁਲਿਸ ਉਪਰਾਲਾ ਕਰ ਰਹੀ ਹੈ?
ਨਾ, ਬਹੁਤ ਵਧੀਆ ਜੀ ਇਹ ਉਪਰਾਲਾ ਜੀ।
ਤੁਸੀਂ ਕਿੱਥੋਂ ਆ ਰਹੇ ਸੀਗੇ?
ਅਸੀਂ ਜੀ ਇੱਧਰੋਂ ਆ ਰਹੇ ਸੀਗੇ ਜੀ।
ਕਿੰਨੀ ਕੁ ਧੁੰਦ ਸੀ ਵੈਸੇ?
ਬਹੁਤ ਧੁੰਦ ਸੀਗੀ ਜੀ।
ਇਹ ਹੁਣ ਸੇਫਟੀ ਮਿਲੂਗੀ ਇਸ ਚੀਜ਼ ਨਾਲ?
ਨਾ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ ਚੀਜ਼ ਨਾਲ ਜੀ।
ਐਕਸੀਡੈਂਟ ਦੇ ਕਾਰਨ ਵੀ।
ਹਾਂਜੀ, ਇਹ ਬਚਾਅ ਕਰੂਗਾ ਜੀ।
ਜ਼ਿਆਦਾਤਰ ਹਾਦਸੇ ਤਾਂ ਹੁੰਦੇ ਨੇ ਰਿਫਲੈਕਟਰ ਨਹੀਂ ਹੁੰਦੇ ਆ।
ਹਾਂਜੀ ਹਾਂਜੀ, ਇਹ ਤਾਂ ਹੈ।